ਚੱਲ ਸਾਹਿਲ, ਹੋ ਤਿਆਰ, ਚੱਲੀਏ ਤੇਰੀ ਆਂਟੀ ਵੱਲ।
ਉਹ ਮੰਮੀ, ਬਾਹਰ ਮੀਂਹ ਵੇਖੋ ਕਿੰਨਾ ਪੈਣ ਡਿਆ ਵਾ, ਆਂਟੀ ਵੱਲ ਕਿਵੇਂ ਜਾਵਾਂਗੇ?
ਉਹ ਕੁਛ ਨਹੀਂ ਹੁੰਦਾ, ਆਟੋ ਕਰ ਲੈਂਦੇ ਆ, ਚੱਲ।
ਉਹ ਨਹੀਂ ਨਹੀਂ ਮੰਮੀ, ਨਾਲੇ ਰੋਜ਼ ਰੋਜ਼ ਜਾਂਦੇ ਨਾ ਆਪਾਂ ਚੰਗੇ ਨਹੀਂ ਲੱਗਦੇ।
ਉਹਦਾ ਮੁੰਡਾ ਵੀ ਕੰਮ ਤੇ ਚਲਾ ਗਿਆ ਹੋਣਾ, ਘਰ ਵਾਲਾ ਵੀ ਚਲਾ ਗਿਆ ਹੋਣਾ, ਉਹ ਵਿਹਲੀ ਇਕੱਲੀ ਬੈਠੀ ਹੋਣੀ ਹੈ। ਤੇ ਕੋਈ ਨਹੀਂ, ਚਲਾ ਥੋੜਾ ਟਾਈਮ ਪਾਸ, ਮੌਸਮ ਵਧੀਆ ਨਾਲੇ।
ਆਂਟੀ ਇਕੱਲੀ ਤਾਂ ਹੈਗੀ ਆ, ਪਰ ਆਪਾਂ ਰੋਜ਼ ਰੋਜ਼ ਜਾਂਦੇ ਆ, ਅਗਲੇ ਨੂੰ ਬਣਾਉਣਾ ਪੈਂਦਾ ਕੁਝ ਨਾ ਕੁਝ, ਖੇਚਲ ਤੇ ਪੈਂਦੀ ਆ ਫਿਰ। ਏਦਾਂ ਰੋਜ਼ ਰੋਜ਼ ਜਾਂਦੇ ਚੰਗੇ ਲੱਗਦੇ ਆ ਆਪਾਂ?
ਉਹ ਕੁਛ ਨਹੀਂ ਹੁੰਦਾ, ਮੇਰੀ ਸਹੇਲੀ ਥੋੜੀ, ਭੈਣ ਬਣੀ ਮੇਰੀ, ਬਹੁਤ ਪਿਆਰ ਆ। ਉਹਨੇ ਕਦੀ ਕੁਛ ਕਿਹਾ ਵਾ ਵੀ ਕਿਉਂ ਆਂਦੇ ਹੋ ਤੁਸੀਂ?
ਉਹ ਮੰਮੀ, ਇਹੋ ਜਿਹੀਆਂ ਚੀਜ਼ਾਂ ਕਰਕੇ ਨਾ ਬਾਅਦ ਚ ਰਿਸ਼ਤਿਆਂ 'ਚ ਫਿੱਕ ਪੈਂਦੀ ਆ। ਅਗਲਿਆਂ ਨੇ ਸਾਡੇ ਮੂੰਹ ਤੇ ਥੋੜੀ ਕਹਿਣਾ ਵਾ, ਮਨ ਵਿੱਚ ਸੋਚਦੇ ਹੀ ਹੋਣਗੇ ਕਿ ਰੋਜ਼ ਰੋਜ਼ ਆ ਜਾਂਦੇ ਆ।
ਤੂੰ ਐਵੇਂ ਹੀ ਸੋਚੀ ਜਾਣਾ, ਉਹਨੂੰ ਤੇ ਚਾਅ ਹੀ ਚੜ੍ਹ ਜਾਂਦਾ ਈ ਇੰਨਾ, ਸ਼ੁਕਰ ਹੈ ਮੇਰੀ ਭੈਣ ਆਈ ਹੈ। ਨਾਲੇ ਉਹਨੂੰ ਵੀ ਕੋਈ ਦਿਸਦਾ ਹੈ ਆਪਣਾ। ਗੱਲ ਤੇ ਇਹ ਵੇਖ ਨਾ, ਕੱਲੀ ਬੈਠੀ ਰਹਿੰਦੀ ਸਾਰਾ ਦਿਨ, ਉਹਦਾ ਵੀ ਇੰਜੋਏ ਹੋ ਜਾਂਦਾ ਸਾਡੇ ਜਾਣ ਨਾਲ।
ਉਹ ਨਹੀਂ ਨਹੀਂ ਮੰਮੀ, ਰਹਿਣ ਦੋ, ਅੱਜ ਨਹੀਂ ਜਾਂਦੇ। ਨਾਲੇ ਮੇਰੀ ਗੱਲ ਸੁਣੋ, ਸਵੇਰ ਦੀ ਮੈਂ ਰੋਟੀ ਨਹੀਂ ਖਾਧੀ, ਤੁਸੀਂ ਰੋਟੀ ਬਣਾ ਦਿਓ, ਫਿਰ ਉਸ ਤੋਂ ਬਾਅਦ ਵੇਖਦੇ ਜਾਣਾ ਕਿ ਨਹੀਂ ਜਾਣਾ।
ਤੇ ਉੱਥੇ ਹੀ ਖਾ ਲਈਂ ਜਾ ਕੇ ਕੁਛ।
ਲੈ ਮੰਮੀ, ਚੰਗਾ ਲੱਗਦਾ ਵਾ, ਸਵੇਰ ਦਾ ਬ੍ਰੇਕਫਾਸਟ ਵੀ ਉਹਨਾਂ ਦੇ ਘਰ ਹੀ ਕਰੀਏ ਆਪਾਂ?
ਤੂੰ ਐਵੇਂ ਹੀ ਸੋਚੀ ਜਾਣਾ। ਜਿੰਨੀ ਵਾਰ ਅਸੀਂ ਗਏ ਆਂ, ਤੂੰ ਜੋ ਮੰਗਿਆ, ਤੈਨੂੰ ਉਹਨੇ ਬਣਾ ਕੇ ਨਹੀਂ ਦਿੱਤਾ?
ਉਹ ਮੰਮੀ, ਮੈਂ ਇਹ ਗੱਲ ਕਦੋਂ ਕਹਿਣ ਡਿਆ ਵਾਂ ਕਿ ਮੈਨੂੰ ਨਹੀਂ ਬਣਾ ਕੇ ਦਿੱਤਾ? ਮੈਂ ਜੋ ਵੀ ਕਹਿੰਦਾ ਵਾਂ ਨਾ, ਉਹੀ ਬਣਾ ਕੇ ਦਿੰਦੇ ਆ। ਭਾਵੇਂ ਮੈਂ ਇੱਕ ਛੱਡ ਕੇ 10 ਵਾਰੀ ਕਹਿ ਦਿੰਦਾ ਮੈਂ ਆਹ ਖਾਣਾ ਵਾ, ਉਸੇ ਟਾਈਮ ਬਣਾ ਕੇ ਦਿੰਦੇ ਆ। ਸਗੋਂ ਰਾਤ ਵਾਸਤੇ ਸਾਨੂੰ ਟਿਫਨ 'ਚ ਪੈਕ ਵੀ ਕਰਕੇ ਦਿੰਦੇ।
ਕਰਦਾ ਹੁਣ ਪਤਾ ਹੁਣ ਜਾ ਕੇ ਕਿੱਥੇ, ਸਾਰਾ ਦਿਨ ਤੇ ਇੱਥੇ ਲੱਗ ਗਿਆ, ਤੇ ਜਾ ਕੇ ਕਿੱਥੇ ਬਣਾਉਂਦੀ ਰਹੇਗੀ। ਤੇ ਮੇਰਾ ਵੀ ਪਾ ਦਿੰਦੇ, ਤੇਰਾ ਵੀ, ਤੇਰੇ ਪਾਪਾ ਦਾ ਵੀ ਪਾ ਦਿੰਦੇ ਟਿਫਨ ਦੇ, ਤੇ ਜਾ ਕੇ ਆਰਾਮ ਨਾਲ ਬਹਿ ਕੇ ਖਾਣਾ।
ਚਲੋ ਫਿਰ ਏਦਾਂ ਕਰਦਾ, ਇੱਕ ਵਾਰੀ ਉਹਨਾਂ ਨੂੰ ਫੋਨ ਕਰ ਦਿੰਦਾ ਵਾਂ ਕਿ ਆਪਾਂ ਆਉਣ ਲੱਗੇ ਆਂ, ਤੇ ਉਹਨਾਂ ਨੂੰ ਪਤਾ ਹੋਊਗਾ ਨਾ।
ਆ ਚੱਲ ਕਰ ਦੇ, ਇਹ ਗੱਲ ਠੀਕ ਹੋਈ। ਤੇ ਨਾਲ ਉਹਨੂੰ ਕਹਿ ਦੇ ਆਲੂ ਵਾਲੇ ਪਰੌਂਠੇ ਖਾਣੇ ਆ ਤੇ ਆਲੂ ਉਬਲਣੇ ਧਰ ਦੇਵੇ।
Hello, hello.
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਵੇਖ ਲਾ, ਮਾਂ ਪੁੱਤਾਂ ਨੇ ਇਕੱਠੀ ਸਤਿ ਸ਼੍ਰੀ ਅਕਾਲ ਬੁਲਾ ਲਈ ਹੈ।
ਲੱਗਦਾ ਫੋਨ ਤੁਹਾਡੇ ਹੱਥ 'ਚ ਹੀ ਸੀ।
ਲੈ, ਮੈਂ ਤੈਨੂੰ ਹੀ ਲੱਗੀ ਸੀ ਫੋਨ ਕਰਨ।
ਲੈ, ਅਸੀਂ ਵੀ ਤੁਹਾਨੂੰ ਹੀ ਕਰਨ ਲੱਗੇ ਸੀ। ਅਸੀਂ ਇਹ ਕਹਿਣਾ ਸੀਗਾ ਕਿ ਹਾਂਜੀ।
ਅੱਛਾ, ਮੇਰੀ ਗੱਲ ਸੁਣ। ਤੂੰ ਜਿਹੜੀ ਗੱਲ ਕਹਿਣੀ ਬਾਅਦ ਚ ਕਵੀਂ। ਪੁੱਤ, ਮੈਂ ਤੁਹਾਡੀ ਕਲੋਨੀ ਚ ਆ ਗਈ ਆ, ਕੋਈ ਕੰਮ ਸੀ ਮੈਨੂੰ, ਤੇ ਮੈਂ ਲੱਗੀ ਇੱਧਰ ਆਣ। ਬਸ ਮੈਂ 2 ਕੁ ਮਿੰਟ ਤੱਕ ਪਹੁੰਚ ਜਾਣਾ।
ਅੱਛਾ, ਤੁਸੀਂ ਸਾਡੇ ਵੱਲ ਆਉਣ ਲੱਗੇ ਜੇ?
ਹਾਂ ਹਾਂ ਪੁੱਤ, ਮੈਂ ਉੱਧਰ ਲੱਗੀ ਆਣ। ਠੀਕ ਹੈ, ਬਸ ਮੈਂ ਪਹੁੰਚ ਗਈ, ਪਹੁੰਚ ਗਈ ਬੇਟਾ।
ਚਲੋ ਚਲੋ, ਠੀਕ।
ਠੀਕ ਹੈ ਬੇਟਾ, ਓਕੇ।
ਤੇ ਤੂੰ ਉਹਨਾਂ ਨੂੰ ਕਹਿ ਰਿਹਾ ਸੀ ਅਸੀਂ ਤੁਹਾਡੇ ਵੱਲ ਆਉਣ ਲੱਗੇ ਆ।
ਉਹ ਮੈਂ ਉਹਨਾਂ ਨੂੰ ਕਿੱਥੋਂ ਕਹਿਣਾ, ਉਹ ਤੇ ਕਹਿੰਦੇ ਕਿ ਮੈਂ ਤੁਹਾਡੀ ਕਲੋਨੀ 'ਚ ਆ ਗਈ ਆ। ਹੁਣ ਉਹਨਾਂ ਨੂੰ ਮੈਂ ਇਹ ਕਹਿਣਾ ਕਿ ਤੁਸੀਂ ਆਪਣੇ ਵਾਪਸ ਘਰ ਜਾਓ, ਆਪਾਂ ਆਉਣਾ ਵਾ। ਹੁਣ ਉਹ ਇੱਧਰ ਆਉਣ ਲੱਗੇ ਜੇ।
ਪੈ ਗਈ ਨਾ ਮੁਸੀਬਤ ਹੁਣ ਫਿਰ।
ਚਲੋ ਮੰਮੀ, ਕਰੋ ਫਿਰ ਤਿਆਰੀ ਤੁਰੀ।
ਤਿਆਰੀ ਤੇ ਕਰਨੀ ਪਈ, ਦੇਖ ਮੀਂਹ ਕਣੀ ਦਾ ਰੰਗ ਈ, ਕਿੰਨਾ ਬੱਦਲ ਚੜ੍ਹਿਆ ਹੈ ਤੇ ਲੋਕੀ ਆਪਣੇ ਘਰ ਬੈਠਦੇ ਆ। ਇਹਨੂੰ ਅੱਗ ਲੱਗੀ ਫਿਰਨ ਤੁਰੀ ਲੋਕਾਂ ਦੇ ਘਰਾਂ 'ਚ ਆਉਣ ਦੀ। ਸਿਆਪਾ ਪਾ ਤਾ ਹੁਣ ਮੇਰੇ ਜੋਗਾ, ਇੱਧਰ ਆਉਣ ਲੱਗੀ।
ਚਲੋ ਕੁਝ ਖਾਣ ਪੀਣ ਦਾ ਤੇ ਕਰ ਲਓ।
ਕਰ ਲੈਣੇ। ਮੇਰੀ ਗੱਲ ਸੁਣ, ਜੇ ਤੇ ਕੱਲੀ ਆਂਦੀ ਹੋਏਗੀ ਤੇ ਦੋ ਸਮੋਸੇ ਲਿਆਣੇ, ਇੱਕ ਆਪਣਾ ਤੇ ਇੱਕ ਉਹਦਾ। ਜੇ ਟੱਬਰ ਨਾਲ ਏ ਤੇ ਗਿਣ ਕੇ ਲਿਆਈਂ, ਢੇਰ ਸਾਰੇ ਸਮੋਸੇ ਨਾ ਚੁੱਕ ਲਿਆਈਂ। ਬਾਕੀ ਵੇਖ ਲੈਣੇ ਹੋਰ ਕੀ ਤਿਆਰੀ ਕਰਨੀ। ਸਾਡੇ ਲਈ ਮੁਸ਼ਕਲ ਪਾ ਤੀ, ਲੋਕੀ ਮੀਂਹ ਕਣੀ ਚ ਆਪਣੇ ਘਰਾਂ 'ਚ ਬਹਿੰਦੇ ਆ। ਆ ਫਿਰ ਮੇਰੀ ਭੈਣ, ਅੱਜ ਕਿੱਦਾਂ?
ਬਸ ਭੈਣੇ, ਇੱਧਰ ਕਲੋਨੀ ਚ ਆਈ ਸੀ ਤੁਹਾਡੇ, ਤੇ ਮੈਂ ਕਿਹਾ ਚੱਲ ਮੈਂ ਭੈਣ ਜੀ ਵੱਲ ਹੋ ਕੇ ਜਾਵਾਂ। ਮੈਨੂੰ ਕਹਿੰਦੇ ਸੀ, "ਆਇਆ ਕਰ, ਆਇਆ ਕਰ, ਤੂੰ ਆਂਦੀ ਨਹੀਂ।" ਭੈਣ ਜੀ ਕੀ ਕਰਾਂ, ਸਾਰਾ ਦਿਨ ਨਿਕਲਿਆ ਨਹੀਂ ਜਾਂਦਾ ਘਰੋਂ, ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ।
ਪਰ ਜੇ ਤੂੰ ਚਲੀ ਜਾਂਦੀ ਨਾ ਇੱਧਰ ਹੋਏ ਬਿਨਾਂ, ਤੇ ਮੈਂ ਨਾਰਾਜ਼ ਹੋ ਜਾਣਾ ਸੀ ਤੇਰੇ ਨਾਲ। ਚੰਗਾ ਹੀ ਕੀਤਾ ਈ, ਪਰ ਮੀਂਹ ਕਣੀ ਚ ਨਹੀਂ ਸੀ ਨਿਕਲਣਾ ਘਰੋਂ। ਐਵੇਂ ਤੇਰਾ ਪੈਰ ਪੂਰ ਕਿਤੇ ਤਿਲਕ ਜਾਂਦਾ, ਉੱਤੋਂ ਤੇਰਾ ਸਰੀਰ ਭਾਰਾ ਹੈ, ਕੌਣ ਸੇਵਾ ਕਰੇਗਾ? ਇਹ ਵੀ ਤੇ ਵੇਖਿਆ ਕਰ।
ਚੱਲ ਕੋਈ ਗੱਲ ਨਹੀਂ ਭੈਣਾ, ਇਹ ਵੀ ਤੇ ਨੀ ਨਾ ਚੰਗਾ ਲੱਗਦਾ ਸੀ ਕਿ ਤੇਰੇ ਬੂਹੇ ਦੇ ਲਾਗਿਓਂ ਦੀ ਲੰਘ ਜਾਵਾਂ ਤੇ ਤੈਨੂੰ ਮਿਲ ਕੇ ਨਾ ਜਾਵਾਂ।
ਨਹੀਂ, ਇਹ ਤੇ ਬਹੁਤ ਵਧੀਆ ਕੀਤਾ ਤੂੰ। ਮੈਂ ਤੈਨੂੰ ਕਹਿੰਦੀ ਵੀ ਮੈਂ ਨਾਰਾਜ਼ ਹੋਣਾ ਸੀ ਤੂੰ ਚਲ ਜਾਂਦੀ। ਅਸਲ ਵਿੱਚ ਤੇ ਸਾਹਿਲ ਨੇ ਇਸ ਕਰਕੇ ਫੋਨ ਕੀਤਾ ਸੀ, ਆਪਾਂ ਤੇਰੇ ਵੱਲ ਆਣ ਲੱਗੇ ਸਾਂ। ਕਹਿੰਦਾ, "ਮੰਮੀ, ਅੱਜ ਮੌਸਮ ਬੜਾ ਠੰਡਾ ਜੇ, ਮਾਸੀ ਦੇ ਹੱਥ ਦੇ ਆਲੂ ਵਾਲੇ ਪਰੌਂਠੇ ਤੇ ਪਕੌੜੇ ਖਾ ਕੇ ਆਣੇ ਆ। ਮਾਸੀ ਤੁਸੀਂ ਨਹੀਂ ਵਧੀਆ ਬਣਾਉਂਦੇ, ਮਾਸੀ ਵਧੀਆ ਬਣਾਉਂਦੀ, ਮਾਸੀ ਕੋਲੋਂ ਹੀ ਖਾਣੇ ਜੇ।"
ਆਏ ਹਾਏ ਭੈਣਾ, ਜਦੋਂ ਮੈਂ ਫੋਨ ਕੀਤਾ ਸੀ ਤੇ ਤੁਸੀਂ ਮੈਨੂੰ ਦੱਸ ਦਿੰਦੇ। ਚਲੋ ਆਓ, ਹੁਣ ਚੱਲਦੇ ਆਪਾਂ।
ਨਹੀਂ, ਐ ਚਲਦੇ ਆ, ਤੂੰ ਆਈ ਐ ਤੇ ਅਸੀਂ ਤੈਨੂੰ ਇੱਥੇ ਖਵਾਵਾਂਗੇ। ਦੱਸ ਤੂੰ ਕੀ ਖਾਣਾ?
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਹਿਲ, ਕੀ ਹਾਲ ਚਾਲ ਈ?
ਠੀਕ ਜੇ?
ਹਾਂ ਠੀਕ ਆ, ਬਹਿ ਜਾ ਮੇਰਾ ਪੁੱਤ। ਮੇਰੀ ਗੱਲ ਸੁਣ, ਤੂੰ ਮੈਨੂੰ ਫੋਨ ਕੀਤਾ ਤੇ ਮੈਂ ਤੈਨੂੰ ਕਹਿ ਤਾ ਕਿ ਮੈਂ ਆਣ ਲੱਗੀ ਆ, ਤੇ ਤੂੰ ਮੈਨੂੰ ਕਹਿ ਤਾ ਮਾਸੀ ਆ ਜਾਓ। ਤੇ ਕੀ ਗੱਲ, ਤੂੰ ਮੈਨੂੰ ਇਹ ਨਹੀਂ ਸੀ ਕਹਿ ਸਕਦਾ ਕਿ ਮਾਸੀ ਜੀ ਸਾਡਾ ਪ੍ਰੋਗਰਾਮ ਬਣਨ ਡਿਆ ਆਣ ਦਾ? ਮੇਰੇ ਪੁੱਤ ਨੇ ਆਲੂ ਦੇ ਪਰੌਂਠੇ ਖਾਣੇ ਸੀ ਤੇ ਮੈਂ ਤਾਂ ਝੱਟ ਬਣਾ ਦੇਣੇ ਸੀ ਪੁੱਤ।
ਕੋਈ ਗੱਲ ਨਹੀਂ ਮਾਸੀ ਜੀ, ਹਮੇਸ਼ਾ ਅਸੀਂ ਆਉਂਦੇ ਆਂ, ਅੱਜ ਤੁਸੀਂ ਆ ਗਏ ਤੇ ਫੇਰ ਕੀ ਹੋ ਗਿਆ?
ਤੇ ਮੈਂ ਤੇ ਕਿਹਾ ਮੇਰੀ ਭੈਣ ਨਾ ਆਂਦੀ, ਮੈਂ ਤੇ ਨਾਰਾਜ਼ ਹੋ ਗਈ ਸੀ।
ਚਲੋ ਮੰਮੀ, ਤੁਸੀਂ ਵੇਖੋ ਮਾਸੀ ਕਿੰਨੀ ਦੇਰ ਹੋ ਗਈ ਆ ਕੇ ਬੈਠੇ ਹੋਏ ਆ, ਤੁਸੀਂ ਕੁਝ ਖਾਣ ਪੀਣ ਦਾ ਕਰ ਲੈਣਾ ਸੀ ਇੰਤਜ਼ਾਮ।
ਖਵਾਨੇ ਆ ਤੇਰੀ ਮਾਸੀ ਨੂੰ, ਖਵਾਣਾ ਕਿਉਂ ਨਹੀਂ? ਜਾ ਬੇਟਾ, ਰਸੋਈ 'ਚ ਨਾ ਫੁੱਲਵੜੀਆਂ ਪਈਆਂ, ਤਲ ਲਿਆ।
ਮੰਮੀ, ਪਰ ਤੁਸੀਂ ਤੇ ਕਿਹਾ ਸੀਗਾ ਕਿ ਮਾਸੀ ਦੇ ਆਉਣ ਤੇ ਸਮੋਸੇ ਲੈ ਕੇ ਆਉਣੇ ਆ।
ਤੇ ਮਾਸੀ ਤੇਰੀ ਕਿੱਥੇ ਖਾਂਦੀ ਓ ਸਮੋਸੇ? ਆਲੂ ਤੇ ਉੱਥੇ ਪਏ ਰਹਿੰਦੇ, ਉੱਤੋਂ ਸੁੱਕਾ ਸੁੱਕਾ ਜਿਹਾ ਕਰਾਰਾ ਜਿਹਾ ਲਾਹ ਕੇ ਖਾ ਲੈਂਦੀ ਹੈ।
ਨਹੀਂ ਨਹੀਂ।
ਨਾਲੇ ਮੀਂਹ ਹੈਗਾ ਬਾਹਰ ਬੜਾ।
ਬਿਲਕੁਲ ਸਹੀ ਗੱਲ ਕਹਿਣ ਡੇ ਸਾਹਿਲ, ਬਾਹਰ ਮੀਂਹ ਵੀ ਕਿੰਨਾ ਪੈਣ ਡਿਆ, ਚਿੱਕੜ ਹੋਇਆ ਪਿਆ ਤੇ।
ਕੋਈ ਨਹੀਂ, ਮੀਂਹ ਤੇ ਹੋਇਆ ਵਾ ਨਾ, ਮੈਂ ਇਦਾਂ ਕਰਦਾ ਮੰਮੀ, ਤੁਹਾਨੂੰ ਇੱਥੇ ਨਾ ਆਲੂ ਤੇ ਪਿਆਜ਼ ਫੜਾ ਦਿੰਦਾ ਵਾਂ, ਤੁਸੀਂ ਇਦਾਂ ਕਰੋ ਪਕੌੜੇ ਬਣਾ ਦਿਓ।
ਪਕੌੜਿਆਂ ਦੀ ਤੇ ਕੋਈ ਗੱਲ ਨਹੀਂ, ਭਾਰੇ ਹੋ ਜਾਂਦੇ ਆ ਨਾ, ਫੇਰ ਖਾ ਕੇ ਤੇ ਮਾਸੀ ਤੇਰੀ ਨੂੰ ਜਲਨ ਹੋਣ ਲੱਗ ਪੈਣੀ।
ਮੰਮੀ, 2 ਮਿੰਟ ਮੇਰੀ ਗੱਲ ਸੁਣਿਓ, ਇੱਧਰ ਆਇਓ।
ਹਾਂ, ਦੱਸ।
ਸਾਹਿਲ, ਕੁਝ ਲੈਣ ਨਾ ਜਾਵੀਂ ਪੁੱਤਰ, ਵਾਕਈ ਤੇਰੀ ਮੰਮੀ ਸਹੀ ਗੱਲ ਕਹਿਣ ਡਏ ਆ। ਮੈਂ ਇਹ ਬਜ਼ਾਰੀ ਚੀਜ਼ਾਂ ਖਾਣੀਆਂ ਬੰਦ ਕੀਤੀਆਂ ਹੋਈਆਂ।
ਨਹੀਂ ਨਹੀਂ ਮਾਸੀ ਜੀ, ਇੱਥੇ ਹੀ ਆ ਮੈਂ, ਤੁਸੀਂ ਬੈਠੋ, 2 ਮਿੰਟ ਚ ਆ ਗਏ ਆਪਾਂ।
ਠੀਕ ਹੈ ਪੁੱਤਰ।
ਹਾਂ, ਦੱਸ।
ਮੰਮੀ, ਮੇਰੀ ਗੱਲ ਸੁਣੋ।
ਕੀ ਕਹਿਣਾ?
ਉਹ ਮਾਸੀ ਜੋ ਵੀ ਕਹਿੰਦੇ, ਤੁਸੀਂ ਹਰ ਇੱਕ ਚੀਜ਼ ਨੂੰ ਨਾ ਹੀ ਕਰੀ ਜਾਂਦੇ ਜੇ।
ਤੇ ਕੀ ਕਰਨਾ ਹੈ?
ਨਾ ਤੁਸੀਂ ਸਮੋਸਿਆਂ ਤੋਂ ਵੀ ਹੁਣ ਨਾ ਕਰਤੀ ਆ, ਪਕੌੜੇ ਮੈਂ ਤੁਹਾਨੂੰ ਕਿਹਾ ਪਕੌੜਿਆਂ ਤੋਂ ਵੀ ਨਾ ਕਰਤੀ ਤੁਸੀਂ।
ਤੇ ਕੀ ਕਰਨਾ ਹੁਣ, ਕਾਹਦੇ ਲਈ ਸੱਦਿਆ ਈ ਮੈਨੂੰ?
ਮੇਰੀ ਗੱਲ ਸੁਣੋ।
ਹਾਂ।
ਚਲੋ ਹੁਣ ਤੇ ਔਖੇ ਸੌਖੇ ਸਰ ਜੂਗਾ, ਚਾਹ ਪਿਆ ਦਿਓ ਤੁਸੀਂ। ਤੇ ਮੈਨੂੰ ਥੋੜੇ ਪੈਸੇ ਦਿਓ, ਮੈਂ ਇਦਾਂ ਕਰਦਾ ਪਨੀਰ ਲੈ ਆਉਣਾ ਵਾ ਤੇ ਰਾਤ ਦੀ ਰੋਟੀ ਖਵਾ ਕੇ ਭੇਜਾਂਗੇ ਮਾਸੀ ਨੂੰ।
ਉਹ ਕੱਲ ਹੀ ਪਨੀਰ ਲਿਆਣਾ? ਰਾਤ ਦੀ ਦਾਲ ਪਈ ਹੈ, ਅਰਬੀ ਪਈ ਹੈ। ਹੁਣ ਮੈਂ ਕੱਲੀ ਲਈ ਉੱਥੇ ਕੜਾਹੀ ਲਬੇੜਦੇ ਰਹਿਣਾ? ਕਿ ਜਦ ਸਾਰਾ ਟੱਬਰ ਆਇਆ ਹੁੰਦਾ ਨਾ ਤੇ ਮੈਂ ਉਹਨਾਂ ਨੂੰ ਵੀ ਖਵਾ ਦਿੰਦੀ, ਪਨੀਰ ਬਣਾ ਦਿੰਦੀ। ਕੀ ਲੋੜ ਹੈ?
ਮੰਮੀ ਵੇਖੋ, ਜਦੋਂ ਅਸੀਂ ਜਾਂਦੇ ਆ ਨਾ, ਤੁਹਾਨੂੰ ਪਤਾ ਵਾ ਮਾਸੀ ਕਿੰਨਾ ਕੁਝ ਬਣਾ ਲੈਂਦੇ ਆ ਤੇ ਉੱਤੋਂ ਰਾਤ ਨੂੰ ਪੈਕ ਵੀ ਕਰਕੇ ਦਿੰਦੇ ਆ, ਤੇ ਆਪਾਂ ਇੱਕ ਪਨੀਰ ਨਾਲ ਰੋਟੀ ਨਹੀਂ ਖਵਾ ਸਕਦੇ ਉਹਨਾਂ ਨੂੰ?
ਤੇ ਦੋ ਸਬਜ਼ੀਆਂ ਤੇ ਸਾਡੇ ਕੋਲ ਪਈਆਂ ਹੀ ਹੈ। ਤੂੰ ਬਹੁਤਾ ਦਾਦਾ ਨਾ ਬਣਿਆ ਕਰ ਹਰ ਵੇਲੇ।
ਮੰਮੀ, ਮੈਂ ਤਾਂ ਕਹਿਣ ਡਿਆ ਸੀ ਕਿ ਮਾਸੀ ਦਾ ਟਿਫਨ ਵੀ ਪਿਆ ਇੱਥੇ, ਇਦਾਂ ਕਰਾਂਗੇ ਕਿ ਇੱਥੇ ਖਵਾ ਦਾਂਗੇ ਤੇ ਨਾਲੇ ਪੈਕ ਵੀ ਕਰਕੇ ਦੇ ਦਾਂਗੇ। ਹੁਣ ਮਾਸੀ ਨੇ ਜਿਹੜੇ ਟਾਈਮ ਜਾਣਾ ਵਾ, ਉਹ ਟਾਈਮ ਰੋਟੀ ਥੋੜੀ ਬਣਾਉਣਗੇ ਘਰੇ ਜਾ ਕੇ।
ਬੜੀ ਸੋਹਣੀ ਗੱਲ ਹੈ। ਤੈਨੂੰ ਪਤਾ ਉਹਦਾ ਟੱਬਰ ਕਿੰਨੀ ਰੋਟੀ ਖਾਂਦਾ? ਪੰਜ ਰੋਟੀਆਂ ਤੇ ਉਹਦੇ ਘਰ ਵਾਲੇ ਦੀਆਂ।
ਤੇ ਮੰਮੀ, ਆਪਾਂ ਦੋਵਾਂ ਵੀ ਤੇ ਜਾ ਕੇ ਉੱਥੋਂ ਖਾਂਦੇ ਹੀ ਆ।
ਪੰਜ ਰੋਟੀਆਂ ਉਹਦੇ ਮੁੰਡੇ ਦੀਆਂ ਤੇ ਬਾਕੀ ਉਹਦੇ ਆਪਣੇ ਨਾਲ। ਅਸੀਂ ਤੇ ਸਾਰਾ ਟੱਬਰ ਦੇ 10 ਫੁਲਕੇ ਵੀ ਨਹੀਂ ਬਣਦੇ ਸਾਡੇ ਤਾਂ। ਸਬਜ਼ੀਆਂ ਕੌਲੀਆਂ ਭਰ ਭਰ ਖਾਂਦਾ ਹੀ ਐਡਾ ਨਾਲ ਉਹ ਤੇ ਕੈਸਰੋਲ ਭੇਜਾਂਗੀ ਸਬਜ਼ੀਆਂ ਦਾ। ਮੇਰੇ ਕੋਲ ਤੇ ਆਪਣੇ ਘਰ ਦੀ ਨਹੀਂ ਬਣਦੀ ਤੇ ਮੈਂ ਦੂਸਰਿਆਂ ਦੇ ਘਰ ਦੀਆਂ ਇੰਨੀਆਂ ਬਣਾਉਂਦੀ ਰਵਾਂ? ਮੈਨੂੰ ਪਤਾ ਮੈਂ ਕਿਸ ਤਰ੍ਹਾਂ ਮਿਲਣਾ ਵਰਤਣਾ। ਤੂੰ ਬਹੁਤੀਆਂ ਸਲਾਹਾਂ ਨਾ ਦੇ। ਮੇਰੇ ਕੋਲ ਆਪਣੇ ਘਰ ਦਾ ਨਹੀਂ ਹੁੰਦਾ ਕੰਮ ਤੇ ਮੈਂ ਉਹਦੇ ਬਣਾਉਂਦੀ ਰਵਾਂ ਰੋਟੀਆਂ? ਸਬਜ਼ੀਆਂ ਸਾਡੇ ਕੋਲ ਹੀ ਤੇ ਰੋਟੀ ਖਵਾ ਦਾਂਗੇ, ਕੋਈ ਗੱਲ ਨਹੀਂ।
ਉਹ ਮੈਨੂੰ ਪਤਾ ਵਾ ਮੰਮੀ, ਤੁਸੀਂ ਕਿਵੇਂ ਮਿਲਣਾ ਵਰਤਣਾ ਵਾ। ਮੈਨੂੰ ਪਤਾ ਵਾ ਕਿ ਉਹ ਸਕੀ ਮਾਸੀ ਨਹੀਂ ਆ, ਪਰ ਤੁਸੀਂ ਇਹ ਵੇਖੋ, ਸਕੇ ਨਾਲੋਂ ਤਾਂ ਵੱਧ ਕੇ ਕਰਦੀ ਨਾ ਉਹ। ਆਪਾਂ ਵੇਖ ਲਓ, ਹਰ ਦੂਜੇ ਤੀਜੇ ਦਿਨ ਨਾ ਮਾਸੀ ਵੱਲ ਚੱਲ ਜਾਂਦੇ ਆ ਤੇ ਇੰਨਾ ਸਾਡੇ ਅੱਗੇ ਪਿੱਛੇ ਹੁੰਦੀ, ਕਦੀ ਆਹ ਖਾ ਲਓ, ਕਦੀ ਉਹ ਖਾ ਲਓ। ਤੇ ਅੱਜ ਵੇਖ ਲਓ ਆਏ ਆ ਤੇ ਤੁਹਾਡੇ ਕੋਲ ਇੱਕ ਪਨੀਰ ਨਹੀਂ ਮੰਗਾਇਆ ਜਾਂਦਿਆ।
ਕੋਈ ਲੋੜ ਹੀ ਨਹੀਂ, ਐਵੇਂ ਫਜ਼ੂਲ। ਦੋ ਸਬਜ਼ੀਆਂ ਆਈਆਂ ਨਾ, ਗੱਲ ਖਤਮ ਹੋਈ। ਐਵੇਂ ਨਾ ਤੂੰ ਰੌਲਾ ਪਾਇਆ ਕਰ। ਤੂੰ ਬਹੁਤਾ ਸਮਝਦਾਰ ਹੈ, ਮੈਂ ਨਹੀਂ ਸਮਝਦਾਰ ਹੈਗੀ? ਐਵੇਂ ਬੋਲੀ ਜਾਂਦਾ ਹਰ ਵੇਲੇ।
ਭੈਣ ਜੀ, ਅਰਬੀ ਇੰਨੀ ਜ਼ਿਆਦਾ ਸਵਾਦ ਬਣੀ ਨਾ, ਕੋਈ ਹਿਸਾਬ ਨਹੀਂ। ਵਾਕਈ ਸੱਚੀ ਤੁਹਾਡੇ ਵਰਗੀ ਤਾਂ ਅਰਬੀ ਕੋਈ ਬਣਾ ਹੀ ਨਹੀਂ ਸਕਦਾ। ਇੰਨਾ ਕੁ ਮਜ਼ਾ ਆ ਗਿਆ ਖਾ ਕੇ।
ਪਰ ਤੇਰੇ ਤੋਂ ਵਧੀਆ ਨਹੀਂ ਉਹ ਬਣਦੀ ਮੇਰੇ ਕੋਲ। ਮੈਂ ਸਿੱਖੀ ਤੇਰੇ ਕੋਲ ਹੀ ਹੈ, ਪਰ ਮੇਰੇ ਕੋਲ ਉਹੋ ਜਿਹੀ ਬਣਦੀ ਨਹੀਂ ਉਹ। ਵੇਖ ਲੈ ਮੇਰਾ ਮੁੰਡਾ, ਉਹਨੂੰ ਸਾਰੇ ਨੂੰ ਤੇਰੇ ਹੱਥ ਦੇ ਆਲੂ ਪਰੌਂਠੇ ਨਹੀਂ, ਉਹ ਇੰਨੇ ਪਸੰਦ ਹੀ, ਉਹ ਕਹੇਗਾ ਤੁਸੀਂ ਨਹੀਂ ਮੰਮੀ ਬਣਾ ਸਕਦੇ, ਮਾਸੀ ਉਹ ਬਣਾਉਂਦੀ ਜੋ ਬਣਾਉਂਦੀ ਹੈ, ਐਡੇ ਸਵਾਦ ਬਣਾਉਂਦੀ ਹੈ। ਤਾਂ ਹੀ ਤਾਂ ਅੱਜ ਉਹਨੇ ਲਾਇਆ ਕਿ ਮੈਂ ਜਾਣਾ ਜਾਣਾ, ਆਲੂ ਪਰੌਂਠੇ ਖਾਣੇ।
ਵੇਖ ਲਓ ਭੈਣ ਜੀ, ਆ ਮੇਰਾ ਆਂਢ ਗੁਆਂਢ, ਤੁਹਾਡੇ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਸਾਰੇ ਜਾਣੇ ਕਹਿੰਦੇ ਆ ਕਿ ਤੁਸੀਂ ਵੇਖ ਲਓ 20 ਸਾਲਾਂ ਦੀ ਪੁਰਾਣੀਆਂ ਸਹੇਲੀਆਂ, ਸਹੇਲੀਆਂ ਘੱਟ ਤੇ ਭੈਣਾਂ ਭੈਣਾਂ ਜ਼ਿਆਦਾ ਹੈਂ?
ਭੈਣਾਂ ਜ਼ਿਆਦਾ, ਵਾਕਈ। ਭੈਣਾਂ ਜ਼ਿਆਦਾ।
ਕਿੰਨਾ ਪਿਆਰ ਸੀ ਸਾਡਾ ਗੁਆਂਢ ਦਾ। ਆ ਬਾਅਦ ਚ ਤੁਸੀਂ ਇੱਧਰ ਆ ਗਏ ਜੇ, ਪਹਿਲਾਂ ਇਕੱਠੇ ਹੀ ਰਹਿੰਦੇ ਸੀ।
ਇਕੱਠੇ ਹੀ ਰਹਿੰਦੇ ਸੀ, ਹਾਂ।
ਚਲੋ ਭੈਣਾ, ਐਸੇ ਤਰ੍ਹਾਂ ਹੀ ਮਾਲਕ ਸਾਡਾ ਪਿਆਰ ਬਣਾ ਛੱਡੇ, ਸਹੀ ਗੱਲ ਆ।
ਬਣਾਈ ਰੱਖੇ। ਮੈਨੂੰ ਬੜਾ ਆਸਰਾ ਈ ਤੇਰਾ ਤੇ। ਮੈਂ ਕਹਿੰਦੀ ਜਿਸਲੇ ਮੇਰਾ ਦਿਲ ਕਰਦਾ, ਮੈਂ ਉੱਡ ਕੇ ਆ ਜਾਨੀ ਤੇਰੇ ਕੋਲ, ਮੈਂ ਚੱਲੀ ਆਪਣੀ ਭੈਣ ਦੇ ਘਰ।
ਭੈਣ ਜੀ, ਤੁਹਾਡਾ ਆਪਣਾ ਘਰ ਹੈ, ਦਰਵਾਜ਼ੇ ਹਮੇਸ਼ਾ ਤੁਹਾਡੇ ਵਾਸਤੇ ਖੁੱਲੇ। ਜਦੋਂ ਤੁਹਾਡਾ ਦਿਲ ਕਰਦਾ, ਤੁਸੀਂ ਆ ਜਾਇਆ ਕਰੋ, ਸੰਗਿਆ ਨਾ ਕਰੋ। ਤੇ ਅੱਜ ਜੇ ਸਾਹਿਲ ਮੈਨੂੰ ਕਹਿ ਦਿੰਦਾ ਕਿ ਮਾਸੀ, ਮੈਂ ਆਣ ਲੱਗਾ ਤੁਹਾਡੇ ਵੱਲੇ, ਮੈਂ ਇੱਥੋਂ ਮੁੜ ਜਾਣਾ ਸੀ।
ਹਾਏ ਹਾਏ।
ਤੇ ਮੈਂ ਘਰ ਜਾ ਕੇ ਆਪਣੇ ਪੁੱਤ ਵਾਸਤੇ ਪਰੌਂਠੇ ਬਣਾ ਦੇਣੇ ਸੀ।
ਪਰ ਚੰਗਾ ਹੀ ਹੋਇਆ ਉਹਨੇ ਨਹੀਂ ਕਿਹਾ, ਐਸ ਬਹਾਨੇ ਤੂੰ ਤੇ ਆ ਗਈ ਆ ਨਾ, ਕਿੰਨੇ ਮਹੀਨਿਆਂ ਬਾਅਦ ਆਈ ਆ ਤੂੰ, ਇਹ ਵੀ ਤੇ ਵੇਖ।
ਚਲੋ, ਕੋਈ ਗੱਲ ਨਹੀਂ। ਅੱਛਾ ਭੈਣ ਜੀ, ਮੈਂ ਚੱਲਦੀ ਹਾਂ, ਕਾਫੀ ਟਾਈਮ ਹੋ ਗਿਆ।
ਮੰਮੀ।
ਹਾਂ, ਦੱਸ ਸਾਹਿਲ।
ਮੰਮੀ, 4 ਵੱਜ ਗਏ ਆ, ਚਾਹ ਬਣਾ ਲਓ, ਨਾਲੇ ਮਾਸੀ ਵੀ ਪੀ ਕੇ ਜਾਊਗੀ।
ਹੁਣੇ ਤੇ ਬਣਾਈ ਸੀ, ਬਣਾ ਦਿੰਦੀ ਆ। ਤੂੰ ਚਾਹ ਪੀ ਕੇ ਜਾਏਂਗੀ ਨਾ?
ਨਾ ਨਾ ਭੈਣ ਜੀ, ਬੜਾ ਟਾਈਮ ਹੋ ਗਿਆ, ਬੱਦਲ ਵੀ ਵੇਖੋ ਬਾਹਰ ਕਿੰਨਾ ਹੋ ਗਿਆ।
ਉਹ ਤੇ ਹੈਗਾ ਹੀ ਮੀਂਹ ਕਣੀ ਦਾ। ਚੱਲ ਤੂੰ ਵੀ ਟਾਈਮ ਸਿਰ ਘਰ ਪਹੁੰਚ ਤੇ ਜਾ ਕੇ ਰੋਟੀ ਪਾਣੀ ਵੀ ਕਰਨੀ ਹੋਣੀ ਹੈ।
ਹਾਂਜੀ, ਹਾਂਜੀ ਭੈਣ ਜੀ। ਰੋਟੀ ਪਾਣੀ ਤਾਂ ਕਰਨਾ ਹੀ ਹੈ, ਤੁਹਾਨੂੰ ਪਤਾ।
ਹਾਂ, ਤੇ ਮੈਂ ਵੀ ਬੜਾ ਥੱਕ ਗਈ, ਮੇਰੇ ਕੋਲ ਤੇ ਬੰਨੀ ਬੁਨੀ ਨਹੀਂ, ਮੈਂ ਤੇ ਇਹਦੇ ਪਾਪਾ ਨੂੰ ਕਰ ਦੇਣਾ ਫੋਨ, ਬਾਜ਼ਾਰੋਂ ਫੁਲਕੇ ਲੈ ਆਵੋ, ਸਬਜ਼ੀ ਲੈ ਆਵੋ, ਮੇਰੇ ਕੋਲ ਨਹੀਂ ਬੰਨੀ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ ਭੈਣ ਜੀ, ਮੈਂ ਚੱਲਦੀ ਹਾਂ ਫਿਰ।
ਆਵੀਂ ਫਿਰ ਜਲਦੀ ਜਲਦੀ, ਤੂੰ ਦੇਰ ਬਹੁਤ ਕਰਦੀ ਐ, ਇੰਨੇ ਮਹੀਨਿਆਂ ਬਾਅਦ ਆਈ ਐ।
ਚਲੋ ਠੀਕ ਹੈ ਭੈਣ ਜੀ, ਇਸ ਤਰ੍ਹਾਂ ਕਰਨਾ, ਤੁਸੀਂ ਕੱਲ ਸਵੇਰੇ ਆ ਜਾਣਾ ਤੇ ਮੈਂ ਸਾਹਿਲ ਵਾਸਤੇ ਪਰੌਂਠੇ ਬਣਾ ਛੱਡਾਂਗੀ, ਠੀਕ ਹੈ? ਤੇ ਨਾਲੇ ਮੈਨੂੰ ਦੱਸ ਦਿਓ ਕਿ ਤੁਸੀਂ ਸਬਜ਼ੀ ਕਿਹੜੀ ਖਾਣੀ ਆ, ਉਹ ਵੀ ਬਣਾ ਲਾਂਗੀ ਤੇ ਰਾਤ ਦੀ ਰੋਟੀ ਤੁਹਾਨੂੰ ਨਾਲ ਦੇ ਕੇ ਤੋਰਾਂਗੀ ਮੈਂ।
ਚੱਲ ਠੀਕ ਹੈ, ਆ ਜਾਂਗੇ ਸਵੇਰੇ, ਇਹਦੇ ਪਾਪਾ ਨੂੰ ਤੋਰ ਕੇ ਨਾ 9, 9:30 ਆ ਜਾਂਗੇ।
ਠੀਕ ਹੈ ਭੈਣ ਜੀ।
ਹਾਂ, ਤੇ ਤੂੰ ਇਸ ਤਰ੍ਹਾਂ ਕਰੀਂ, ਆਲੂ ਵਾਲੇ ਪਰੌਂਠੇ ਬਣਾ ਦੀਂ ਇਹਦੇ।
ਤੇ ਹੋਰ ਕੀ ਭੈਣ ਜੀ, ਮੇਰੇ ਮੁੰਡੇ ਨੇ ਮੰਗੇ ਪਰੌਂਠੇ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ।
ਹਾਂ, ਤੇ ਗੋਭੀ ਆਲੂ ਬਣਾ ਲਈਂ ਨਾਲ, ਤੂੰ ਬੜੇ ਵਧੀਆ ਬਣਾਨੀ।
ਠੀਕ ਹੈ ਭੈਣ ਜੀ, ਬਣਾ ਲਵਾਂਗੀ।
ਤੇ ਨਾਲੇ ਨਾ ਅਨਾਰ ਦਾ ਰਾਇਤਾ ਪਾ ਲਈਂ, ਧਨੀਆ ਧੁਨੀਆ ਪਾ ਕੇ, ਪੁਦੀਨਾ ਪਾ ਕੇ, ਬੜਾ ਵਧੀਆ ਉਹੀ ਬਣਾਨੀ ਆ ਤੂੰ।
ਭੈਣ ਜੀ, ਮੈਂ ਅਨਾਰ ਹੁਣੇ ਜਾਂਦੀ ਵਕੀ ਲੈ ਜਾਣੇ, ਤੁਸੀਂ ਫਿਕਰ ਨਾ ਕਰੋ। ਹੋਰ ਦੱਸੋ, ਕੀ ਖਾਣਾ ਜੇ?
ਬਸ ਹੋਰ ਕੀ ਹੈ, ਬਹੁਤ ਕੁਛ ਹੈ। ਤੇ ਮੈਂ ਕਹਿੰਦੀ ਅਸੀਂ ਪਹੁੰਚ ਜਾਵਾਂਗੇ 9, 9:30 ਵਜੇ ਤੇਰੇ ਕੋਲ। ਇਹਦੇ ਪਾਪਾ ਤਾਂ ਸਵਖਤੇ ਹੀ ਚਲੇ ਜਾਂਦੇ ਆ, ਤੇ ਆਪਾਂ ਆ ਜਾਂਗੇ ਮਾਂ ਪੁੱਤ। ਚੱਲ ਠੀਕ ਹੈ, ਅਸੀਂ 9 ਵਜੇ ਪਹੁੰਚ ਜਾਵਾਂਗੇ। ਤੇ ਤੂੰ ਬਣਾ ਲਈਂ ਸਾਰਾ ਕੁਝ। ਨਾਲੇ ਨਾ ਰਾਤ ਦੀ ਰੋਟੀ ਦਾ ਧਿਆਨ ਰੱਖੀਂ, ਤੇਰੀ ਭੈਣ ਕੋਲ ਆ ਕੇ ਕਿੱਥੇ ਬਣਨੀ ਹੈ, ਬਣਾ ਲਵੀਂ ਫਿਰ ਰਾਤ ਦੀ ਵੀ।
ਕੋਈ ਗੱਲ ਨਹੀਂ, ਫਿਕਰ ਨਾ ਕਰੀਂ, ਰਾਤ ਦੀ ਰੋਟੀ ਲੈ ਕੇ ਹੀ ਆਵੀਂ।
ਹਾਂ, ਕੋਈ ਗੱਲ ਨਹੀਂ, ਚੱਲ ਪਹੁੰਚ ਜਾਵਾਂਗੇ ਅਸੀਂ, ਟਾਈਮ ਨਾਲ ਪਹੁੰਚਾਂਗੇ।
ਮੰਮੀ, ਗੱਲ ਸੁਣਿਓ।
ਆ ਮੰਮੀ, ਤੁਸੀਂ ਜੋ ਕੁਝ ਕੀਤਾ, ਤੁਹਾਨੂੰ ਲੱਗਦਾ ਤੁਸੀਂ ਸਹੀ ਕੀਤਾ?
ਤੇ ਫੇਰ ਕੀ ਹੈ, ਮੇਰੀ ਭੈਣ ਹੈ, ਮੈਂ ਆਪਣੀ ਭੈਣ ਨੂੰ ਕਹਿ ਸਕਨੀ ਆਂ।
ਜੇ ਮੰਮੀ ਉਹ ਤੁਹਾਡੀ ਭੈਣ ਆ ਤੇ ਤੁਸੀਂ ਵੀ ਤਾਂ ਉਹਦੀ ਭੈਣ ਜੇ।
ਆਹੋ, ਤੇ ਮੈਂ ਵੀ ਭੈਣ ਹੀ ਆਂ।
ਫਰਜ਼ ਨਹੀਂ? ਸਵੇਰ ਦੀ ਮਾਸੀ ਆਈ ਆ ਤੇ ਸਵੇਰ ਦਾ ਤੁਸੀਂ ਕੀ ਕੀਤਾ? ਇੱਕ ਕੱਪ ਚਾਹ ਦਾ ਤੇ ਰੋਟੀ ਬਣਾਈ ਆ। ਬਣਾਈ ਵੀ ਕੀ ਆ? ਰਾਤ ਦੀਆਂ ਜਿਹੜੀਆਂ ਸਬਜ਼ੀਆਂ ਪਈਆਂ ਸੀ, ਉਹ ਖਵਾਤੀਆਂ ਵਾ ਤੇ ਬਸ ਫੁਲਕੇ ਲਾਏ ਆ ਤੁਸੀਂ। ਬਹੁਤ ਸਹੀ ਕੀਤਾ ਮੰਮੀ ਤੁਸੀਂ? ਆਪ ਜਦੋਂ ਤੁਸੀਂ ਜਾਂਦੇ ਜੇ, ਜੋ ਸਵੇਰ ਤੋਂ ਲੈ ਕੇ ਨਾ ਰਾਤ ਤੱਕ ਤੁਸੀਂ ਉੱਥੇ ਰਹਿੰਦੇ ਜੇ। ਪਹਿਲਾਂ ਤੁਸੀਂ ਜਾਂਦੇ ਉਹਨਾਂ ਨੇ ਕੋਲਡ ਡਰਿੰਕ ਪੀਣੀ ਆ, ਫੇਰ ਤੁਸੀਂ ਜਾਂਦੇ ਕਹਿਣਾ ਵਾ ਕਿ ਹਾਂ ਹੁਣ ਚਾਹ ਬਣਾ ਲਾ, ਫਿਰ ਚਾਹ ਤੋਂ ਬਾਅਦ ਤੁਸੀਂ ਕਹਿਣਾ ਹਾਂ ਹੁਣ ਮੈਗੀ ਖਾਣ ਨੂੰ ਦਿਲ ਕਰਦਾ, ਮੈਗੀ ਬਣਾ ਲਾ, ਫੇਰ ਤੁਸੀਂ ਸ਼ਾਮ ਨੂੰ ਕਹਿਣਾ ਚਾਹ ਦੇ ਨਾਲ ਵੀ ਕੁਛ ਖਾਣ ਨੂੰ ਮੰਗਾ ਲਾ, ਤੇ ਰਾਤ ਦੀ ਰੋਟੀ ਆ ਅਸੀਂ ਦੋਵੇਂ ਇੱਥੇ ਖਾ ਜਾਂਦੇ ਆ, ਤੇ ਹੁਣ ਮੈਂ ਉੱਥੇ ਜਾ ਕੇ ਕਿੱਥੇ ਬਣਾਵਾਂਗੀ, ਇਹਦੇ ਪਾਪਾ ਦੀ ਨਾ ਤੂੰ ਪੈਕ ਕਰ ਦੇ। ਤੇ ਤੁਸੀਂ, ਉਹਨਾਂ ਦਾ ਟਿਫਨ ਵੀ ਪਿਆ ਸੀ ਘਰੇ, ਤੁਹਾਡੇ ਕੋਲ ਤੇ ਇੰਨਾ ਨਹੀਂ ਹੋਇਆ ਕਿ ਪਨੀਰ ਮੰਗਾ ਕੇ ਉਹਨਾਂ ਨੂੰ ਪਨੀਰ ਨਾਲ ਰੋਟੀ ਖਵਾ ਕੇ ਉਹਨਾਂ ਦਾ ਟਿਫਨ ਹੀ ਵਾਪਸ ਦੇ ਦਿੰਦੇ।
ਵੇ ਤੂੰ ਸਾਹਿਲ ਸੋਚਦਾ, ਤੇਰੀ ਮਾਂ ਕੋਲ ਇੰਨਾ ਕੰਮ ਹੁੰਦਾ ਵਾ? ਮੈਂ ਤੇ ਆਪਣੇ ਘਰ ਦਾ ਮਸਾਂ ਕਰਨੀ ਆ।
ਤੇ ਮੰਮੀ, ਉਹਨਾਂ ਕੋਲ ਇੰਨਾ ਕੰਮ ਹੁੰਦਾ ਵਾ?
ਉਹ ਮੇਰੇ ਤੋਂ ਛੋਟੀ ਹੀ ਹੈ, ਉਹ ਕਰ ਲੈਂਦੀ ਹੈ।
ਮੰਮੀ, ਗੱਲ ਤੇ ਛੋਟੀ ਵੱਡੀ ਦੀ ਨਹੀਂ ਹੁੰਦੀ। ਜੇ ਉਹ ਵੀ ਚਾਹਣ ਨਾ, ਤੇ ਉਹ ਵੀ ਏਦਾਂ ਕਹਿ ਸਕਦੇ ਆ ਕਿ ਮੇਰੇ ਕੋਲ ਤੇ ਉੱਠਿਆ ਹੀ ਨਹੀਂ ਜਾਂਦਾ, ਮੇਰੇ ਕੋਲ ਤੇ ਘਰ ਦਾ ਕੰਮ ਨਹੀਂ ਹੁੰਦਾ। ਮੰਮੀ, ਹਰ ਕੋਈ ਨਾ ਆਪਣੇ ਘਰ ਦਾ ਹੀ ਕਰ ਲੇ ਨਾ, ਇੰਨਾ ਹੀ ਬੜਾ ਹੁੰਦਾ ਵਾ। ਕਿਸੇ ਕੋਲ ਇੰਨੀਆਂ ਜ਼ਿੰਮੇਵਾਰੀਆਂ ਨਹੀਂ ਚੱਕੀਆਂ ਜਾਂਦੀਆਂ। ਤੁਸੀਂ ਆਪ ਦੱਸੋ ਹਾਂ, ਮਹੀਨੇ ਦੇ ਵਿੱਚ ਨਾ ਆਪਾਂ 10-15 ਦਿਨ ਉੱਥੇ ਹੀ ਰਹਿੰਦੇ ਆ ਤੇ 10-15 ਦਿਨ ਸਾਡੀ ਰੋਟੀ ਉੱਥੋਂ ਹੀ ਆਉਂਦੀ ਆ। ਇੱਕ ਅੱਧਾ ਦਿਨ ਹੋਵੇ ਨਾ, ਹਰ ਕੋਈ ਮੰਮੀ ਐਡਜਸਟ ਕਰ ਲੈਂਦਾ ਵਾ। ਆਪ ਤੁਸੀਂ ਵੇਖੋ ਕੀ ਕੀਤਾ ਉਹਨਾਂ ਨਾਲ। ਇੰਨੇ ਇੱਕ ਤੇ ਅੱਵਲ ਮਾਸੀ ਨੇ ਆਉਣਾ ਹੀ ਨਹੀਂ ਸਾਡੇ ਘਰ, ਤੇ ਜੇ ਅੱਜ ਆ ਹੀ ਗਏ ਆ ਤੇ ਤੁਹਾਡੇ ਕੋਲ ਇੰਨਾ ਕੁਝ ਵੀ ਨਹੀਂ ਬਰਿਆ।
ਵੇ ਤੂੰ ਕਾਹਦਾ ਇੰਨਾ ਰੌਲਾ ਪਾਈ ਜਾਂਦਾ? ਫੇਰ ਕੀ ਹੋਇਆ ਉਹਨੇ ਖਵਾਤਾ ਤੇ? ਉਹਨੇ ਕੋਈ ਅਹਿਸਾਨ ਕੀਤਾ ਵਾ? ਨਾਲੇ ਜਿਹੜਾ ਕੋਈ ਕਿਸੇ ਦੇ ਘਰ ਹੋਵੇ, ਖਵਾ ਕੇ ਹੀ ਭੇਜਦਾ ਵਾ। ਤੂੰ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਲੈ ਕੇ ਬੈਠਾ ਹੈ।
ਤੇ ਮੰਮੀ, ਮਾਸੀ ਵੀ ਤੇ ਸਾਡੇ ਘਰ ਹੀ ਆਏ ਸੀ। ਅਸੀਂ ਵੀ ਚਾਹੁੰਦੇ ਤੇ ਬੜਾ ਕੁਝ ਖਵਾ ਸਕਦੇ ਸੀ। ਤੁਸੀਂ ਦੱਸੋ, ਤੁਸੀਂ ਕੀ ਖਵਾਇਆ ਉਹਨਾਂ ਨੂੰ? ਤੁਸੀਂ ਤਾਂ ਬੜਾ ਕੁਝ ਖਾਂਦੇ ਉਹਨਾਂ ਦੇ ਘਰ ਜਾ ਕੇ। ਤਾਂਹੀਓ ਮੰਮੀ, ਸਿਆਣੇ ਨਾ ਸਹੀ ਕਹਿੰਦੇ ਆ ਕਿ ਖਾਣਾ ਸੌਖਾ ਵਾ ਤੇ ਖਵਾਣਾ ਔਖਾ ਆ।
ਗੱਲ ਤੇ ਤੇਰੀ ਸਹੀ ਹੈ। ਜਿਸ ਤਰ੍ਹਾਂ ਅਸੀਂ ਖਾਂਦੇ ਹਾਂ, ਸਾਨੂੰ ਉਸ ਤਰ੍ਹਾਂ ਹੀ ਖਵਾਉਣਾ ਚਾਹੀਦਾ, ਉਸ ਤਰ੍ਹਾਂ ਹੀ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਤੇਰੀ ਮਾਸੀ ਬਹੁਤ ਚੰਗੀ, ਵਾਕਈ ਬਹੁਤ ਸੇਵਾ ਕਰਦੀ। ਅਸੀਂ ਉਹਦੀ ਕੋਈ ਸੇਵਾ ਨਹੀਂ ਕੀਤੀ ਇੱਥੇ ਆਈ ਤੇ। ਮੈਨੂੰ ਮਹਿਸੂਸ ਹੋਈ ਹੈ ਇਹ ਗੱਲ।
ਚਲੋ ਮੰਮੀ, ਤੁਹਾਨੂੰ ਤੇ ਸਮਝ ਲੱਗ ਗਈ ਆ, ਹੁਣ ਇਹਨਾਂ ਨੂੰ ਪੁੱਛ ਲਓ।
ਹਾਂ।
ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਤੇ ਜੋ ਅਸੀਂ ਗੱਲ ਸਮਝਾਉਣਾ ਚਾਹੁੰਦੇ ਸੀ, ਉਹ ਸਮਝ ਲੱਗੀ ਤੁਹਾਨੂੰ ਕਿ ਨਹੀਂ ਲੱਗੀ? ਇਹਦੇ ਵਿੱਚ ਸਾਡਾ ਮੇਨ ਮਕਸਦ ਇਹੀ ਸੀਗਾ ਕਿ ਅਕਸਰ ਕੁਝ ਲੋਕ ਅਕਸਰ ਈ ਏਦਾਂ ਕਰਦੇ ਆ ਹਨਾ ਕਿ ਕਿਸੇ ਦੇ ਵੱਲ ਜਾਣ ਨਾ ਤੇ ਉਦੋਂ ਕਹਿਣ, "ਆਹ ਵੀ ਬਣਾ ਲਈਂ, ਉਹ ਵੀ ਬਣਾ ਲਈਂ, ਲੈ ਆਹ ਤੂੰ ਬਣਾਇਆ, ਇਹਦੇ ਵਿੱਚ ਨਾ ਆਹ ਘੱਟ ਆ, ਇਹਨੂੰ ਸਹੀ ਕਰਕੇ ਲਿਆ।"
ਕੁਝ ਲੋਕ, ਕੁਝ ਲੋਕ।
ਮਤਲਬ ਕਿ ਆਹ ਚਾਹ ਬਣਾਈ ਆ, ਇਹਦੇ ਵਿੱਚ ਨਾ ਮੈਂ ਤੇ ਆਹ ਪੀਣੀ ਨਹੀਂ ਆ, ਫਿੱਕੀ ਪੀਣੀ ਆ ਜਾਂ ਮਿੱਠੀ ਜ਼ਿਆਦਾ ਪੀਣੀ ਆ, ਏਦਾਂ ਦੀ ਬਣਾ ਕੇ ਲਿਆ। ਆਹ ਤੂੰ ਸਬਜ਼ੀ ਬਣਾਈ ਆ, ਇਹਦੇ ਵਿੱਚ ਨਾ ਏਦਾਂ ਕਰ, ਲੂਣ ਜ਼ਿਆਦਾ ਵਾ, ਏਦਾਂ ਕਰ, ਦੁਬਾਰਾ ਕੋਈ ਹੋਰ ਬਣਾ ਲਾ। ਮਤਲਬ ਅਸੀਂ ਜਾ ਕੇ ਕਿਸੇ ਦੇ ਘਰ ਇੰਨੇ ਆਰਡਰ ਮਾਰਦੇ ਆਂ ਤੇ ਜਦੋਂ ਕੋਈ ਅਗਲਾ ਸਾਡੇ ਘਰ ਆਂਦਾ ਨਾ, ਉਦੋਂ ਅਸੀਂ ਕਹਿੰਦੇ, "ਲੈ, ਸਾਡੇ ਕੋਲ ਤਾਂ ਆਪਣਾ ਈ ਮਸਾਂ ਹੁੰਦਾ ਵਾ, ਕਿਸੇ ਦਾ ਕੀ ਕਰੀਏ।"
ਕਿਸੇ ਦਾ।
ਤੇ ਇਸ ਕਰਕੇ ਜੇ ਤੁਸੀਂ ਖਾਣਾ ਸਿੱਖਿਆ ਵਾ ਨਾ,
ਤੇ ਖਵਾਣਾ ਵੀ ਸਿੱਖੋ।
ਤੇ ਏਦਾਂ ਚੰਗਾ ਨਹੀਂ ਲੱਗਦਾ। ਤੇ ਬਾਕੀ ਸਾਰਿਆਂ ਨੂੰ ਨਹੀਂ ਅਸੀਂ ਕਹਿੰਦੇ ਕਿ ਕੁਝ ਕੁਝ ਲੋਕ ਜਿਹੜੇ ਏਦਾਂ ਕਰਦੇ ਆ ਤੇ ਉਹਨਾਂ ਨੂੰ ਆਹ ਮੈਸੇਜ ਦਿੱਤਾ ਕਿ ਏਦਾਂ ਨਾ ਕਰਿਆ ਕਰੋ। ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਬਿਲਕੁਲ ਠੀਕ ਕਹਿੰਦਾ ਪਿਆ ਸਾਹਿਲ। ਜੇ ਖਾਂਦੇ ਹੋ ਤੇ ਖਵਾਓ ਵੀ, ਨਿਰੇ ਖਾਣ ਦੀ ਖਾਹਿਸ਼ ਨਾ ਰੱਖਿਆ ਕਰੋ ਹਰ ਵੇਲੇ। ਅਸੀਂ ਜਾਵਾਂਗੇ ਤੇ ਇਹ ਕੁਝ ਖਾਵਾਂਗੇ। ਜੇ ਅਸੀਂ ਕਹਿ ਤਾ ਆਲੂ ਵਾਲੇ ਪਰੌਂਠੇ ਖਾਣੇ ਆ, ਰਾਤ ਦੀ ਰੋਟੀ ਵੀ ਤਿਆਰ ਰੱਖੀ, ਤੇ ਅਸੀਂ ਕੀ ਖਵਾ ਕੇ, ਤੇ ਦੁਪਹਿਰ ਦੀ ਰਾਤ ਦੀਆਂ ਸਬਜ਼ੀ, ਦੁਪਹਿਰ ਨੂੰ ਹੀ ਰਾਤ ਦੀਆਂ ਸਬਜ਼ੀਆਂ ਖਵਾਤੀਆਂ।
ਬਾਕੀ ਕਿ ਅਸੀਂ ਪਹਿਲਾਂ ਕੋਈ ਸਾਡੇ ਘਰ ਆਇਆ ਵਾ ਤੇ ਅਸੀਂ ਇਹ ਉਮੀਦ ਰੱਖੀਏ ਕਿ ਹਾਂ, ਹੁਣ ਇਹਨੂੰ ਖਵਾਉਣਾ ਈ ਪੈਣਾ ਵਾ ਤੇ ਫੇਰ ਈ ਸਾਨੂੰ ਅੱਗੋਂ ਮਿਲੂਗਾ।
ਅਸੀਂ ਉਹ ਵੀ ਨਹੀਂ ਬਣਾਇਆ। ਤੇ ਹੋਰ।
ਮਤਲਬ ਕਿ ਘਰ ਦੇ ਵਿੱਚ ਜਿਹੜਾ ਆਇਆ ਹੁੰਦਾ ਵਾ, ਉਹਨੂੰ ਆਪਾਂ ਕਹਿੰਦੇ ਕਿ ਰੱਬ ਸਮਾਨ ਹੁੰਦਾ ਵਾ। ਹਾਂ। ਤੇ ਤੁਸੀਂ ਇਹ ਸੋਚਿਆ ਕਰੋ ਕਿ ਤੁਹਾਡੇ ਘਰ ਇੱਕ ਰੱਬ ਪਧਾਰਿਆ ਵਾ ਤੇ ਉਹਦੀ ਸੇਵਾ ਤੁਸੀਂ ਜਿੰਨੀ ਵੱਧ ਤੋਂ ਵੱਧ ਦਿਲੋਂ ਕਰੋ।
ਦਿਲੋਂ ਕਰੋ, ਦਿਲੋਂ ਕਰੋ।
ਇਹਦੇ ਚ ਸਾਹਿਲ ਇੱਕ ਪਾਸੇ ਇਹ ਵੀ ਰਿਸ਼ਤਾ ਦੱਸਿਆ ਗਿਆ ਸਟੋਰੀ ਮੁਤਾਬਕ, ਮੈਂ ਬੋਲਣਾ ਨਹੀਂ ਸੀ ਆਂਦੀ, ਮੈਨੂੰ ਮਜਬੂਰਨ ਬੋਲਣਾ ਪੈਂਦਾ ਹੈ। ਕਿ ਇਹਦੇ ਚ ਇਹ ਦੱਸਿਆ ਕਿ ਵੇਖੋ, ਆਪਣੀ ਵਾਰੀ ਤੇ ਆਪਾਂ ਸਾਰਾ ਹੱਕ, ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਆਪਣਾ ਹੱਕ ਸਮਝਦੇ ਆਂ, ਹਨਾ?
ਤੇ ਖਾਣ ਦਾ, ਖਾਣ ਦਾ।
ਹੱਕ ਸਮਝਦੇ
ਆਹੋ, ਜਿਵੇਂ ਆਹ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਲੈ, ਉਹਨੇ ਅਹਿਸਾਨ ਥੋੜ੍ਹੀ ਕੀਤਾ ਵਾ, ਉਹਦਾ ਫਰਜ਼ ਹੀ ਸੀਗਾ ਇਹ ਕਰਨਾ।
ਤੇ ਖਵਾਣ ਦਾ ਫਰਜ਼ ਨਹੀਂ ਹੈਗਾ, ਖਾਣ ਦਾ ਹੱਕ ਹੈਗਾ, ਤੇ ਖਵਾਣ ਦਾ ਵੀ ਫਰਜ਼ ਹੋਣਾ ਚਾਹੀਦਾ।
ਪਰੌਂਠੇ ਤੇ ਅਗਲੇ ਨੂੰ ਕਹਿੰਦੇ ਫੁੱਲ ਵੜੀਆਂ।
ਫੁੱਲ ਵਾਲੇ ਤੇ, ਹਾਂ।
ਇਸ ਕਰਕੇ ਏਦਾਂ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਏਦਾਂ ਨਾ ਕਰਿਆ ਕਰੋ। ਤੇ ਬਾਕੀ ਤੁਸੀਂ ਕਮੈਂਟਾਂ ਰਾਹੀਂ ਸਾਨੂੰ ਦੱਸੋ, ਸਾਡਾ ਜਿਹੜਾ ਮੈਸੇਜ ਆ ਉਹ ਸਹੀ ਤਰ੍ਹਾਂ ਤੁਹਾਡੇ ਤੱਕ ਡਿਲੀਵਰ ਹੋਇਆ ਕਿ ਨਹੀਂ ਹੋਇਆ। ਤੇ ਬਾਕੀ ਆਪਾਂ ਇੱਕ ਕਹਿਣਾ ਚਾਹੁੰਦੇ ਆ ਕਿ ਬਰਸਾਤ ਕਰਕੇ ਬੜਾ ਹੀ ਨੁਕਸਾਨ ਹੋਣ ਡਿਆ ਵਾ, ਤੇ ਬਾਕੀ ਤੁਸੀਂ ਵੀ ਸਾਰੇ ਸੇਫ ਰਹੋ ਤੇ ਰੱਬ ਦਾ ਨਾਂ ਲਿਆ ਕਰੋ ਤੇ ਰੱਬ ਨੂੰ ਕਹੋ ਕਿ ਆਹ ਜਿਹੜੀ ਜਿਹੜੀ ਹੈ ਨਾ ਮੁਸੀਬਤ ਆਈ ਆ, ਪਾਠ ਕਰ ਕਰਕੇ ਕਿ ਆਹ ਜਲਦੀ ਤੋਂ ਜਲਦੀ ਮੁਸੀਬਤ ਜਾਵੇ, ਕਿਉਂਕਿ ਤੁਸੀਂ ਅਕਸਰ ਹੀ ਵੀਡੀਓ ਵਿੱਚ ਵੇਖਿਆ ਹੋਣਾ ਨਾ, ਪਿੰਡਾਂ ਦੇ ਪਿੰਡ ਰੁੜ੍ਹ ਗਏ, ਕਿੰਨੇ ਡੰਗਰ ਵੱਛੇ ਸੀਗੇ, ਉਹ ਏਦਾਂ ਹੀ ਰੁੜ੍ਹ ਗਏ ਹਨਾ, ਉਹਨਾਂ ਦਾ ਕਿੰਨਾ ਨੁਕਸਾਨ ਆ।
ਸਾਰੇ ਖੁਸ਼ ਰਹਿਣ।
ਤੇ ਇਸ ਕਰਕੇ ਰੱਬ ਅੱਗੇ ਤੁਸੀਂ ਸਾਰੇ ਅਰਦਾਸ ਕਰੋ, ਪਾਠ ਕਰਿਆ ਕਰੋ ਕਿ ਆਹ ਜਿਹੜੀ ਮੁਸੀਬਤ ਸਾਡੇ ਤੇ ਆਣ ਪਈ ਆ, ਉਹ ਜਲਦੀ ਤੋਂ ਜਲਦੀ ਟਲ ਜੇ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਵੇਖਣ ਵਾਸਤੇ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ।